Fazilka ਦੇ ਪਿੰਡ ਬਾਹਮਣੀ ਵਾਲਾ 'ਚ ਇੱਕ ਵਿਅਕਤੀ ਦੀ ਹੱਤਿਆ ਦਾ ਮਾਮਲਾ ਸਾਹਮਣੇ ਆਇਆ ਹੈ। ਸਿਵਲ ਹਸਪਤਾਲ Fazilka ਵਿੱਚ ਮ੍ਰਿਤਕ ਦੀ ਲਾਸ਼ ਦਾ ਪੋਸਟਮਾਰਟਮ ਕਰਵਾਉਣ ਲਈ ਪਹੁੰਚੇ ਮ੍ਰਿਤਕ ਦੇ ਪਰਿਵਾਰ ਵਾਲਿਆਂ ਨੇ ਪੈਸਿਆਂ ਦੇ ਲੈਣ ਦੇਣ ਨੂੰ ਲੈ ਕੇ ਕੁਝ ਵਿਅਕਤੀਆਂ ਤੋਂ ਉਸ ਦੀ ਹੱਤਿਆ ਦਾ ਦੋਸ਼ ਲਗਾਉਂਦਿਆਂ ਪੁਲਿਸ ਤੋਂ ਇਨਸਾਫ ਦੀ ਮੰਗ ਕੀਤੀ ਹੈ।
ਇਹਨਾਂ ਦਾ ਮੰਨ ਲਓ ਕਤਲ ਹੋਇਆ ਗਿਆ ਜੀ। ਮੰਨ ਲਓ ਇਹਨੂੰ ਕਾਪਾ ਮਾਰਿਆ ਗਿਆ, ਸਿਰ 'ਚ ਇੱਕ ਕਾਪਾ ਮਾਰਿਆ ਗਿਆ ਜੀ ਤੇ ਇੱਕ ਕੰਨੀ ਤੇ ਕਾਪਾ ਵੱਜਿਆ ਹੋਇਆ ਹੈ।
ਕਿਸ ਗੱਲ ਨੂੰ ਲੈ ਕੇ?
ਇਹਨਾਂ ਦਾ ਕੋਈ ਆਪਸੀ ਕੋਈ ਪੈਸਾ ਦਾ ਹੈਗਾ ਸੀ ਮਾੜਾ ਮੋਟਾ, ਤੇ ਮੰਨ ਲਓ ਰਾਤ ਨੂੰ ਬੁਲਾਇਆ ਨੇ ਵੀ ਆ ਜਾ, ਪੈਸੇ ਲੈ ਜਾ, ਤੇ ਜਿੰਮ ਦੇ ਅੰਦਰ ਹੀ ਮੰਨ ਲਓ ਇਹ ਕਾਂਡ ਕੀਤਾ ਗਿਆ। ਇਹ ਨਾਲ ਜਿੰਮ ਹੈਗੀ ਗੁਆਂਢ ਬਿਲਕੁਲ, ਦੁਕਾਨ ਕਰਿਆਨੇ ਦੇ, ਇਹ ਘਰ ਛੱਡ ਕੇ ਨਾਲ ਹੀ ਦੁਕਾਨ ਹੈ ਉਸ ਤੇ। ਰਾਤ ਮੰਨ ਲਓ ਅਸੀਂ ਇਹਨਾਂ ਦੇ ਮੰਨ ਲਓ ਭਤੀਜਾ ਜੀ ਜਿਹੜੇ ਸੀ, ਉਹ ਮੰਨ ਲਓ ਪੜਤਾਲ ਤੇ ਹੈਗੇ ਸੀਗੇ, ਤੇ ਇਨ ਉਹ ਜਿਹੜੇ ਬੰਦਾ ਕਾਤਲੀ ਹੈ, ਉਹਨਾਂ ਸ਼ਟਰ ਚੱਕਿਆ ਜਿੰਮ ਨਾਲ, ਸ਼ਟਰ ਚ ਕੀਤਾ ਤੇ ਉਹਨਾਂ ਦਾ ਜਿਹੜਾ ਇਹ ਚੀਜ਼ ਤੇ ਖੂਨ ਸੀਗਾ ਤੇ ਇਹ ਚੀਜ਼ ਤੇ ਇਹਦੇ ਹੱਥ ਤੇ ਖੂਨ ਸੀਗਾ, ਤੇ ਉਹਨਾਂ ਦੇ ਵੀ ਖੂਨ ਲੱਗਿਆ ਹੈ, ਠੀਕ ਹੈ। ਮੰਨ ਲਓ ਫਿਰ ਵੀ ਚੁੱਪ ਹੋ ਗਈ, ਨਹੀਂ ਪਤਾ ਲੱਗਿਆ। ਇਹ ਤਾਂ ਜਦੋਂ ਸਵੇਰੇ ਮੰਨ ਲਓ ਇਹਦੀ ਖਬਰ ਮਿਲੀ ਹੈ, ਫਿਰ ਉਸ ਗੱਲ ਨੂੰ ਲੈ ਕੇ ਮੰਨ ਲਓ ਪੜਤਾਲ ਕੀਤੀ ਤੇ ਜਿੰਮ ਦੇ ਅੰਦਰੋਂ ਜਿਹੜਾ ਬੋਟੀਆਂ ਮੋਟੀਆਂ ਮੋਟੀਆਂ ਜਿਹੜੇ ਜਿਵੇਂ ਸਿਰ 'ਚ ਕਾਪਾ ਵੱਜਿਆ, ਹੱਥ ਰੱਖਿਆ, ਹੱਥ ਕੰਧ ਨੂੰ ਲੱਗਿਆ, ਉਸ ਕਾਰਨ ਇਹ ਮੰਨ ਲਓ ਕਾਤਲ ਬਣ ਗਿਆ। ਕਾਰਵਾਈ ਇਹ ਮੰਗ ਕਰਨਾ ਵੀ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ, ਸਾਨੂੰ ਇਨਸਾਫ ਚਾਹੀਦਾ ਹੈ। ਛੋਟੇ ਛੋਟੇ ਦੇ ਬੱਚੇ ਹੈ, ਆਹ ਛੋਟਾ ਮੁੰਡਾ ਇਹਦਾ, ਦੋ ਕੁੜੀਆਂ ਨੇ।
ਇਹਨਾਂ ਨਾਲ ਰਾਤ ਰਾਤ ਕੁੱਟਮਾਰ ਹੋਈ ਸੀ ਤੇ ਉਹ ਸਾਡੇ ਨਾਲ ਗੁਆਂਢ ਦੇ ਹੀ ਗਏ ਸਨ। ਰਾਤ ਸਾਢੇ ਅੱਠ ਵਜੇ ਇਹਨਾਂ ਨੇ ਦੁਕਾਨ ਵਧਾਈ। ਦੁਕਾਨ ਵਧਾ ਕੇ ਇਹਨਾਂ ਦਾ ਪੈਸਿਆਂ ਪੂਸਿਆਂ ਦਾ ਰੌਲਾ ਹੈਗਾ ਸੀ ਉਹਨਾਂ ਨਾਲ, ਤੇ ਉਹ ਪੈਸਿਆਂ ਦੇ ਰੌਲੇ ਕਾਰਨ ਹੀ ਉਹਨਾਂ ਦੀ ਮੰਨ ਕੇ ਚਲੋ ਉਹਨਾਂ ਰੱਬ ਜਾਣੇ ਲਾਲਚ ਕੀ ਦਿੱਤਾ ਇਹਨੂੰ, ਕੀ ਨਹੀਂ ਦਿੱਤਾ, ਉਹਨਾਂ ਆਦੀ ਜਿੰਮ ਵਿੱਚ ਅੰਦਰ ਲਿਜਾ ਕੇ ਵੀ ਇਹਨਾਂ ਨੂੰ ਕਤਲ ਕਰ ਦਿੱਤਾ। ਪੈਸੇ ਰੱਬ ਜਾਣੇ, ਇਹ ਤਾਂ ਇਹਨਾਂ ਨੂੰ ਪਤਾ ਜਾਂ ਉਹਨਾਂ ਨੂੰ ਪਤਾ ਸੀ। ਜਦੋਂ ਸਵੇਰੇ ਸਾਨੂੰ ਸਵੇਰੇ ਸਾਨੂੰ ਸਾਢੇ ਕੁ ਨੌ ਵਜੇ ਪਤਾ ਲੱਗਿਆ ਸੀਗਾ ਜੀ। ਹਾਂਜੀ, ਬਾਹਰ ਦੇ ਬੰਦੇ ਦੱਸਿਆ ਸੀਗਾ ਸਾਨੂੰ। ਤੇ ਉਦੋਂ ਬਾਅਦ ਸਾਨੂੰ ਸਾਨੂੰ ਪਤਾ ਲੱਗਿਆ ਸੀ ਵੀ ਇਹ ਜਿੰਮ ਵਾਲੇ ਨੂੰ ਅਸੀਂ ਕਿਹਾ ਸੀ ਵੀ ਤੁਸੀਂ ਸਾਨੂੰ ਫੁਟੇਜ ਦਿਖਾ ਦਿਓ ਕੈਮਰਿਆਂ ਦੀ, ਉਹਨਾਂ ਸਾਨੂੰ ਦਿਖਾਈ ਨਹੀਂ। ਤੇ ਅੰਦਰ ਅੰਦਰ ਜਦੋਂ ਅੰਦਰ ਗਿਆ ਸੀ, ਖੂਨ ਦੇ ਛਿੱਟੇ ਛੁੱਟੇ ਕਾਫੀ ਜਿੰਮ ਵਿੱਚ ਹੈਗੇ ਸੀਗੇ ਜੀ। ਇਹਨੂੰ ਕਾਪਾ ਵੱਜਿਆ ਤੇ ਗਰਦਨ ਕੱਟ ਦਿੱਤੀ ਨੇ। ਆ ਸਿਰ ਤੇ ਵੱਜਿਆ ਇੱਕ, ਗਰਦਨ ਤੇ ਵੱਜਿਆ, ਆ ਗਰਦਨ ਵੀ ਨਲਾ ਬਾਹਰ ਨਿਕਲੀ ਗਰਦਨ ਦੀ। ਸਾਨੂੰ ਤਾਂ ਪੈਸਿਆਂ ਦਾ ਹੀ ਲੱਗਦਾ ਜੀ। ਪੁਲਿਸ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ, ਉਹ ਗ੍ਰਿਫਤਾਰ ਹੋ ਗਏ ਨੇ, ਇੱਕ ਬੰਦਾ ਰਹਿ ਗਿਆ ਉਹਨਾਂ ਦਾ। ਸਾਨੂੰ ਤਾਂ ਇਨਸਾਫ ਹੀ ਚਾਹੀਦਾ। ਸਾਨੂੰ ਤਾਂ ਜਦੋਂ ਅਸੀਂ ਜਦੋਂ ਅਸੀਂ ਲੱਭਦੇ ਰਹੇ ਸੀ ਰਾਤ, ਇਹ ਵੀ ਦੋਵੇਂ ਭਰਾ ਜਿੰਮ ਚੋਂ ਬਾਹਰ ਨਿਕਲੇ ਨੇ। ਸਾਡੇ ਦਫ਼ਤਰ ਨਾਲ ਸਾਡੇ ਤਾਂ ਦੋਵੇਂ ਭਰਾ ਸ਼ੱਕ ਚ ਗਏ ਨੇ।
ਕੀ ਨਾਮ ਕੀ ਸੀ ਇਹਨਾਂ ਦਾ ਜਿਨ੍ਹਾਂ ਦੀ ਮੌਤ ਹੋਈ?
ਗੁਰਸ਼ਰਨ ਸਿੰਘ ਜੀ, ਸੈਂਤੀ ਕੁ ਸਾਲ ਉਮਰ ਹੈ ਜੀ। ਮਗਰ ਇੱਕ ਤਿੰਨ ਬੱਚੇ ਆ, ਇੱਕ ਕਾਕੂ ਆ, ਦੋ ਗੁੱਡੀਆਂ ਨੇ ਤੇ ਇੱਕ ਕਰਦੇ ਨੇ।